ਤੋਂ ਪਹਿਲਾਂ ਤਾਂ ਮੈਂ ਆਪਣੇ ਸਾਰੇ ਪੱਤਰਕਾਰ ਸਾਥੀਆਂ ਦਾ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਛੋਟੇ ਸੱਦੇ ਤੇ ਇੱਕ ਬਹੁਤ ਵੱਡਾ ਅੱਜ ਇੱਕ ਅ, ਕੰਮ ਕੀਤਾ ਹੈ ਸਾਰਿਆਂ ਨੇ ਰਲ ਕੇ ਅਸੀਂ, ਕਿ ਬਹੁਤ ਥੋੜੇ ਸਮੇਂ ਦੇ ਵਿੱਚ ਅ, ਮੈਡਮ ਜੋਗਿੰਦਰ ਕੌਰ ਜਿਹੜੇ ਥਾਣਾ ਮੁਖੀ ਸਾਦਿਕ ਨੇ, ਬਹੁਤ ਥੋੜੇ ਸਮੇਂ ਦੇ ਵਿੱਚ ਇਹਨਾਂ ਨੇ ਬਹੁਤ ਵੱਡੇ ਵੱਡੇ ਕੰਮ ਕੀਤੇ ਆ ਕਿ ਸਾਡਾ ਮਨ ਜਿਹੜਾ ਹੈ ਬਹੁਤ ਜ਼ਿਆਦਾ ਖੁਸ਼ ਸੀਗਾ ਇਹ ਕੰਮ ਦੇਖ ਕੇ, ਤੇ ਸਾਡਾ ਜਿਹੜਾ ਸਾਦਿਕ ਇਲਾਕਾ ਉਹ ਬਹੁਤ ਸੇਫ ਮਹਿਸੂਸ ਕਰ ਰਿਹਾ ਹੈ। ਬਹੁਤ ਜ਼ਿਆਦਾ ਚੋਰੀਆਂ ਤੋਂ ਨਿਜਾਤ ਮਿਲੀ ਹੈ, ਚੋਰਾਂ ਤੋਂ ਨਿਜਾਤ ਮਿਲੀ ਹੈ, ਤੇ ਸਾਨੂੰ ਪੂਰਾ ਮਾਣ ਹੈ ਇਹਨਾਂ ਤੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਇਹੋ ਜਿਹੇ ਕੰਮ ਕਰਦੇ ਰਹਿਣਗੇ, ਕਿ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਅੱਜ ਅਸੀਂ ਖੁਸ਼ੀ ਮਹਿਸੂਸ ਕਰਦੇ ਹਾਂ ਕਿ ਅਸੀਂ ਇਹਨਾਂ ਨੂੰ ਸਨਮਾਨਿਤ ਕੀਤਾ ਹੈ। ਤੇ ਮੈਂ ਇੱਕ ਹੋਰ ਵੀ ਬੇਨਤੀ ਕਰਦਾ, ਜਿਹੜੇ ਅਹ, ਲੋਕ ਧੀਆਂ ਨੂੰ ਕੁੱਖਾਂ 'ਚ ਮਾਰਦੇ ਆ ਪੁੱਤਰਾਂ ਦੀਆਂ ਲਾਲਸਾਂ ਪਿੱਛੇ, ਉਹ ਇਹੋ ਜਿਹੇ ਜਿਹੜੇ ਉੱਚ ਅਫਸਰ ਨੇ ਇਹਨਾਂ ਤੋਂ ਸੇਧ ਲੈਣੀ ਚਾਹੀਦੀ ਹੈ ਕਿ ਉਹ ਆਪਣੀਆਂ ਧੀਆਂ ਨੂੰ ਮਾਰਨ ਨਾ, ਬਹੁਤ ਵੱਡੇ ਵੱਡੇ ਅਹੁਦਿਆਂ ਤੇ ਵਿਰਾਜਮਾਨ ਹੋ ਕੇ ਉਹ ਵੀ ਇੱਕ ਸਮਾਜ ਨੂੰ ਚੰਗੀ ਸੇਧ ਦੇ ਸਕਦੇ ਨੇ। ਮਿਹਰਬਾਨੀ, thank.